ਅੱਜ ਅੰਬੀ ਮੈਂ ਹਾਂ ਚੁੱਫਣੀ, ਅੰਬੀ ਮੈਂ ਹਾਂ ਚੁੱਫਣੀ, ਸਾਹਿਬਾ ਕਰਦੀ ਹੈ ਫਰਮਾਨ। ਕਹਿੰਦਾ ਮੈਂ ਤੀਰ ਅੰਬੀ ਵਿੱਚ ਮਾਰ ਦੂੰ, ਮੈਂ ਤੀਰ ਅੰਬੀ ਵਿੱਚ ਮਾਰ ਦੂੰ, ਮੈਂ ਤੇਰੇ ਤੇ ਕੁਰਬਾਨ। ਤੋਤਾ ਉੱਡ ਅਸਮਾਨੋਂ ਅੰਬਰੀ, ਉੱਡ ਅਸਮਾਨੋਂ ਅੰਬਰੀ, ਉਹ ਕਰਦਾ ਬਚਨ ਪੁਰਾਣ। ਪੱਤਾ ਹਿੱਲ ਨਾ ਜਾਵੇ ਜੰਡ ਦਾ, ਕੋਈ ਹੋ ਨਾ ਜਾਵੇ ਨੁਕਸਾਨ। ਜੱਟ ਨੇ ਤੀਰ ਕਮਾਨ ਨੂੰ ਛੱਡਿਆ, ਤੀਰ ਕਮਾਨ ਨੂੰ। ਉਹ ਤੋਤਾ ਉੱਡ ਗਿਆ ਅੰਬਰੀ, ਉਹ ਤੋਤਾ ਉੱਡ ਕੇ ਅੰਬਰੀ, ਜੰਡ ਤੇ ਬੈਠਾ ਆਣ, ਉਹਦੀ ਚੁੰਝ 'ਚ ਅੰਬੀ ਵੇਖ ਲਈ, ਚੁੰਝ 'ਚ ਅੰਬੀ ਵੇਖ ਲਈ, ਉਹਦਾ ਸਾਹਿਬਾ ਵੱਲ ਧਿਆਨ। ਉਹ ਕਹਿੰਦੇ ਖਾਨ ਦੀ ਛੋਕਰੀ, ਉਹ ਕਰਦੀ ਹੈ ਫਰਮਾਨ। ਅੱਜ ਅੰਬੀ ਮੈਂ ਹਾਂ ਚੁੱਫਣੀ, ਅੰਬੀ ਮੈਂ ਹਾਂ ਚੁੱਫਣੀ, ਸਾਹਿਬਾ ਕਰਦੀ ਹੈ ਫਰਮਾਨ। ਕਹਿੰਦਾ ਮੈਂ ਤੀਰ ਅੰਬੀ ਵਿੱਚ ਮਾਰ ਦੂੰ, ਮੈਂ ਤੀਰ ਅੰਬੀ ਵਿੱਚ ਮਾਰ ਦੂੰ, ਮੈਂ ਤੇਰੇ ਤੇ ਕੁਰਬਾਨ। ਤੋਤਾ ਉੱਡ ਅਸਮਾਨੋਂ ਅੰਬਰੀ, ਉੱਡ ਅਸਮਾਨੋਂ ਅੰਬਰੀ, ਉਹ ਕਰਦਾ ਬਚਨ ਪੁਰਾਣ। ਪੱਤਾ ਹਿੱਲ ਨਾ ਜਾਵੇ ਜੰਡ ਦਾ, ਕੋਈ ਹੋ ਨਾ ਜਾਵੇ ਨੁਕਸਾਨ। ਜੱਟ ਨੇ ਤੀਰ ਕਮਾਨ ਨੂੰ ਛੱਡਿਆ, ਤੀਰ ਕਮਾਨ ਨੂੰ ਛੱਡਿਆ, ਕਹਿੰਦਾ ਕਰ ਅੱਪਰ ਵੱਲ ਧਿਆਨ। ਅੰਬੀ ਆਣ ਧਰਤੀ ਤੇ ਡਿੱਗ ਗਈ, ਤੋਤਾ ਉੱਡ ਗਿਆ ਵਿੱਚ ਅਸਮਾਨ।